ਫਕੀਰ ਨੂੰ ਕੋਈ ਪਿੰਡ ਦੇ ਲੋਕ ਪੁੱਛਦੇ ਆ, ਬਾਹਰੋਂ ਆਏ, ਕਹਿੰਦੇ ਬਾਬਾ ਇੱਥੇ ਬਸਤੀ ਕਿੱਥੇ ਆ? ਬਾਹਰ ਬੈਠ ਬੈਠਾ ਸੀ ਫਕੀਰ। ਕਹਿੰਦੇ ਬਾਬਾ ਇੱਥੇ ਬਸਤੀ ਕਿੱਥੇ ਆ? ਉਹਨੇ ਇਸ਼ਾਰਾ ਕੀਤਾ, ਕਹਿੰਦਾ ਇੱਧਰ ਨੂੰ ਹੈ। ਉਹ ਚਲੇ ਗਏ, ਵਾਪਸ ਆਏ ਤੇ ਬੜੇ ਗੁੱਸੇ 'ਚ। ਕਹਿੰਦੇ ਬਾਬਾ ਤੂੰ ਚੰਗਾ ਮਜ਼ਾਕ ਕੀਤਾ ਸਾਡੇ ਨਾਲ। ਕਹਿੰਦਾ ਕੀ ਹੋਇਆ? ਅਸੀਂ ਤੈਨੂੰ ਪੁੱਛਿਆ ਸੀ ਬਸਤੀ ਕਿੱਥੇ ਆ ਤੇ ਤੂੰ ਸ਼ਮਸ਼ਾਨ ਘਾਟ ਦਾ ਰਾਹ ਦੱਸਤਾ ਸਾਨੂੰ। ਇੱਧਰ ਤੇ ਸਿਵੇ ਨੇ, ਸ਼ਮਸ਼ਾਨ ਘਾਟ ਹੈ, ਮਰਗਤ ਜਿੱਥੇ ਲੋਕ ਮਰੇ ਹੋਇਆਂ ਨੂੰ ਸੰਸਕਾਰ ਕਰਦੇ ਆ, ਮੜੀਆਂ ਨੇ। ਤੈਨੂੰ ਅਸੀਂ ਬਸਤੀ ਪੁੱਛਿਆ ਸੀ, ਉਜਾੜ ਨਹੀਂ ਸੀ ਪੁੱਛਿਆ। ਉਹ ਫਕੀਰ ਕਹਿੰਦਾ ਭਾਈ ਮੈਂ ਤੇ ਇਸੇ ਨੂੰ ਬਸਤੀ ਸਮਝਦਾ। ਉਹ ਕਹਿੰਦੇ ਬਾਬਾ ਇਹ ਬਸਤੀ ਥੋੜਾ ਹੈ, ਬਸਤੀ ਤਾਂ ਉਹ ਹੈ ਜਿੱਥੇ ਲੋਕ ਵਸਦੇ ਆ, ਬਸਤੀ ਤਾਂ ਉਹ ਹੈ ਜਿੱਥੇ ਲੋਕਾਂ ਦੇ ਘਰ ਨੇ। ਉਹ ਫਕੀਰ ਨੇ ਬੜਾ ਸੋਹਣਾ ਜਵਾਬ ਦਿੱਤਾ, ਕਹਿੰਦਾ ਜਿਹਨੂੰ ਤੁਸੀਂ ਬਸਤੀ ਸਮਝਦੇ ਹੋ ਨਾ, ਉੱਥੇ ਤਾਂ ਅੱਜ ਤੱਕ ਵਸਿਆ ਹੀ ਕੋਈ ਨਹੀਂ। ਉੱਥੋਂ ਤਾਂ ਬਹੁਤਿਆਂ ਨੂੰ ਮੈਂ ਇੱਥੇ ਆਉਂਦੇ ਵੇਖਿਆ, ਉੱਥੇ ਤੇ ਕੋਈ ਵਸਿਆ ਹੀ ਨਹੀਂ ਜਿਹਨੂੰ ਤੁਸੀਂ ਬਸਤੀ ਕਹਿੰਦੇ ਹੋ। ਕੋਈ ਵੀਹ ਸਾਲ, ਕੋਈ ਚਾਲੀ, ਕੋਈ ਸੱਠ, ਕੋਈ ਅੱਸੀ ਸਾਲ ਉੱਥੇ ਰਹਿ ਸਕਦਾ ਹੈ, ਉੱਥੇ ਸਦਾ ਕਰਕੇ ਕੋਈ ਨਹੀਂ ਵਸਿਆ। ਜਿਹੜੇ ਉੱਥੇ ਵਸਦੇ ਜਿਨ੍ਹਾਂ ਨੂੰ ਤੁਸੀਂ ਬਸਤੀ ਕਹਿੰਦੇ ਹੋ, ਉੱਥੋਂ ਇੱਕ ਨਾ ਇੱਕ ਦਿਨ ਉਹਨਾਂ ਨੂੰ ਉਜੜਨਾ ਪੈਂਦਾ ਹੈ ਤੇ ਉਜੜ ਕੇ ਆਹ ਬਸਤੀ ਜਿਹਨੂੰ ਮੈਂ ਬਸਤੀ ਕਹਿੰਦਾ ਇੱਥੇ ਆ ਕੇ ਵਸ ਜਾਂਦੇ ਨੇ। ਜਦੋਂ ਇੱਥੇ ਵਸ ਜਾਂਦੇ ਨੇ, ਇੱਥੋਂ ਉਜੜਦਾ ਮੈਂ ਕੋਈ ਨਹੀਂ ਵੇਖਿਆ ਜਿਹੜਾ ਇੱਥੇ ਵਸ ਗਿਆ। ਜਿਹੜਾ ਇੱਥੇ ਆ ਕੇ ਵਸ ਗਿਆ ਨਾ, ਉਹ ਕਦੇ ਉਜੜਿਆ ਨਹੀਂ ਹੈ। ਉੱਥੇ ਤੇ ਸਾਰੇ ਉਜੜ ਜਾਂਦੇ ਨੇ, ਕਿਸੇ ਨੇ ਅੱਜ ਜਾਣਾ, ਕਿਸੇ ਨੇ ਕੱਲ੍ਹ ਨੂੰ ਜਾਣਾ। ਤੇ ਸੱਚੀ ਗੱਲ ਇਹੀ ਹੈ ਵੀ ਅਸਲੀ ਘਰ ਤੇ ਉਹੀ ਹੈ ਜਿੱਥੇ ਜਾ ਕੇ ਵਸ ਜਾਂਦੇ ਨੇ। ਮੁੜ ਕੋ ਮੁੜ ਕੇ ਉੱਥੋਂ ਕੋਈ ਉਜੜਿਆ? ਜਿਨ੍ਹਾਂ ਨੂੰ ਇੱਕ ਵਾਰੀ ਸ਼ਮਸ਼ਾਨ ਘਾਟ 'ਚ ਛੱਡ ਆਏ ਆ, ਉੱਥੋਂ ਮੁੜ ਕੇ ਕੋਈ ਨਹੀਂ ਉਜੜਦਾ। ਬਸ ਇਸ ਗੱਲ ਦੀ ਜਦੋਂ ਸਮਝ ਆ ਗਈ ਵੀ ਮਰਨਾ ਸਭ ਨੇ ਹੈ, ਜਿਹਦੇ ਹਿੱਸੇ ਜੀਵਨ ਆਇਆ ਉਹਦੇ ਹਿੱਸੇ ਮੌਤ ਵੀ ਆਏਗੀ, ਜਿਹਦੇ ਹਿੱਸੇ ਜਨਮ ਆਇਆ ਉਹਦੇ ਹਿੱਸੇ ਮਰਨ ਵੀ ਆਏਗਾ। ਪਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਇਹ ਮਾਲਕਾ, ਇਹ ਸਰੀਰ ਵੀ ਤੂੰ ਦਿੱਤਾ ਹੈ ਤੇ ਇਹਦੇ ਵਿੱਚ ਜਿੰਦ ਵੀ ਤੂੰ ਪਾਈ ਹੈ।